ਬੱਚਿਆਂ ਦੀ ਰਾਜਨੀਤੀ ਤੇ ਪਹਿਲੇ ਲੀਡਰਾਂ ਬਥੇਰੀ ਕੀਤੀ ਆ, ਉਹ ਤੇ ਅਸੀਂ ਖਤਮ ਕਰਨੀ ਆ। ਪਰ ਜਿਹੜੇ ਸਾਡੇ ਵਿਰੋਧੀ ਆ, ਉਹ ਬਿਆਨ ਦੇਈ ਜਾਂਦੇ ਆ ਕਿ ਜਿਹੜੇ ਸੇਖਵਾਂ ਦੇ ਵਰਕਰ ਆ, ਇਹ ਇੱਕ ਦਿਨ ਵੀ ਨਹੀਂ ਝੱਲ ਸਕਦੇ ਜਿੱਦਣ ਕਾਂਗਰਸ ਦੀ ਸਰਕਾਰ ਆ ਗਈ। ਉਹ ਬਾਜਵਾ, ਕੋਈ ਨਵੀਂ ਸਰਕਾਰ ਨਹੀਂ ਤੇਰੀ ਵੇਖਣੀ, ਤੇਰੀਆਂ ਕਈ ਸਰਕਾਰਾਂ ਵੇਖੀਆਂ, ਤੇਰੇ ਪਿਓ ਦੀਆਂ ਵੀ ਵੇਖੀਆਂ ਤੇ ਸਾਰਾ ਕੁਝ ਪਿੰਡੇ ਤੇ ਵੀ ਹੰਢਾਇਆ। ਸੇਖਵਾਂ ਪਰਿਵਾਰ ਉਹ ਆ ਜਿਹਦੇ ਵੱਡੇ ਵਡੇਰਿਆਂ ਨੇ 14-14 ਸਾਲ ਕੈਦ ਕੱਟੀ ਆ ਮੋਰਚਿਆਂ ਦੇ ਵਿੱਚ, ਧਰਮਯੁੱਧ ਮੋਰਚੇ ਦੇ ਵਿੱਚ, ਐਮਰਜੈਂਸੀ ਦੇ ਮੋਰਚੇ ਦੇ ਵਿੱਚ, ਚਾਬੀਆਂ ਦੇ ਮੋਰਚੇ ਦੇ ਵਿੱਚ, ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਜੇਲ੍ਹਾਂ ਕੱਟੀਆਂ ਨੇ, ਕੁਰਬਾਨੀਆਂ ਕੀਤੀਆਂ ਨੇ ਤੇ ਤਾਂ ਮਹਾਰਾਜ ਨੇ ਰਾਜ ਭਾਗ ਬਖਸ਼ੇ ਆ। ਤੇਰੇ ਵਰਕਰ ਆ, ਉਹ ਵੀ ਪਤਾ ਤੁਹਾਨੂੰ ਤੇ ਭਾਵੇਂ ਘੱਟ ਪਤਾ ਹੋਏ, ਕਾਦੀਆਂ ਵਾਲਿਆਂ ਨੂੰ ਤੇ ਪਤਾ ਇਹਨਾਂ ਦਾ ਪਿਛੋਕੜ ਕੀ ਆ। ਪ੍ਰਤਾਪ ਸਿੰਘ ਬਾਜਵੇ ਦਾ ਪਿਓ ਕੀ ਕਰਦਾ ਰਿਹਾ? ਬਲੈਕੀਆ ਹੀ ਇਹਦਾ ਪਿਓ, ਸਮਗਲਿੰਗ ਕਰਾਉਂਦਾ ਰਿਹਾ ਤੇ ਭਰਾ ਇਹਦਾ ਚਿੱਟਾ ਵਿਕਾਉਂਦਾ ਰਿਹਾ। ਸਾਡੇ ਜ਼ਿਲ੍ਹੇ 'ਚ ਜੇ ਚਿੱਟਾ ਆਇਆ ਤੇ ਇਹਦੇ ਭਰਾ ਨੇ ਲਿਆਂਦਾ, ਨਸ਼ੇ ਲਿਆਂਦੇ, ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਕੀਤੇ ਇਸ ਪਰਿਵਾਰ ਨੇ। ਆ ਸਾਡਾ ਬੇਠ ਇਲਾਕਾ ਵਾ, ਉੱਥੇ ਬਹੁਤੀ ਜ਼ਮੀਨ ਜਿਹੜੀ ਆ ਜਾਂ ਕਸਟੋਡੀਅਨ ਦੀ ਆ ਤੇ ਜਾਂ ਜੰਗਲਾਤ ਦੀ ਆ। ਆ ਜਿੰਨੇ ਬਾਜਵੇ ਆ, ਸਾਰੇ ਉੱਥੇ ਜ਼ਮੀਨਾਂ ਘੇਰੀਆਂ ਨੇ, 2 ਨੰਬਰ ਤੇ ਜ਼ਮੀਨਾਂ ਤੇ ਕਬਜ਼ੇ ਕੀਤੇ ਆ। ਤੇ ਸੇਖਵਾਂ ਪਰਿਵਾਰ ਦਾ ਵੀ ਕੋਈ ਦੱਸ ਦਿਓ, ਇੱਕ ਚੱਪਾ ਦੱਸ ਦਿਓ ਕਿ ਸੇਖਵਾਂ ਪਰਿਵਾਰ ਨੇ ਕਿਤੇ ਘੇਰਿਆ ਹੋਵੇ, ਕੋਈ ਜ਼ਮੀਨ ਤੇ ਕਬਜ਼ਾ ਕੀਤਾ ਹੋਵੇ। ਮੈਂ ਕਹਿੰਦਾ ਜ਼ਮੀਨ ਛੱਡ ਦਿਓ, ਸਾਡੀ ਜਿਹੜੀ ਵਿਰਾਸਤ 'ਚ ਜ਼ਮੀਨ ਆਈ ਆ, ਉਹ ਤੋਂ ਇਲਾਵਾ ਸਾਰੇ ਪੰਜਾਬ 'ਚ ਇੱਕ ਮਰਲਾ ਵੀ ਜ਼ਮੀਨ ਮੁੱਲ ਲਈ ਹੋਏ ਤੇ ਦੱਸ ਦਿਓ। ਕਿਉਂਕਿ ਅਸੀਂ ਰਾਜਨੀਤੀ ਇੱਕ ਸੇਵਾ ਭਾਵਨਾ ਨਾਲ ਆਏ ਆ, ਸਮਾਜ ਸੇਵਾ ਸਮਝਦੇ ਆ, ਧਰਮ ਸਮਝਦੇ ਆ ਰਾਜਨੀਤੀ। ਇਹਨਾਂ ਵਾਂਗੂ ਵਪਾਰ ਨਹੀਂ ਸਮਝਦੇ, ਸ਼ੋਹਰਤ ਹਾਸਿਲ ਕਰਨ ਲਈ ਨਹੀਂ ਸਮਝਦੇ। ਤੇ ਫਿਰ ਨੀਤ ਨੂੰ ਮੁਰਾਦਾਂ ਹੁੰਦੀਆਂ। ਨੀਤ ਜੇ ਇਦਾਂ ਦੀ ਹੋਵੇ, ਇੰਨੇ ਪਾਪ ਤੁਸੀਂ ਕੀਤੇ ਹੋਣ ਤੇ ਕਿੱਦਾਂ ਮੁੱਖ ਮੰਤਰੀ ਬਣ ਜਾਓਗੇ? ਇਹਨਾਂ ਦੀ ਪੋਲ ਤੇ ਇਹਨਾਂ ਦੇ ਪਾਰਟੀ ਦੇ ਲੀਡਰਾਂ ਨੇ ਖੋਲ੍ਹਤੀ ਆ। ਮੈਂ ਨਹੀਂ ਕਹਿ ਰਿਹਾ, ਨਵਜੋਤ ਸਿੰਘ ਸਿੱਧੂ ਸਾਰੇ ਤੁਸੀਂ ਜਾਣਦੇ ਹੋ, ਉਹਦੀ ਘਰ ਵਾਲੀ ਜਿਹੜੀ ਐਮਐਲਏ ਵੀ ਰਹੀ ਆ, ਉਹਨੇ ਬਿਆਨ ਦਿੱਤਾ ਵਾ ਕਿ 500 ਕਰੋੜ ਰੁਪਇਆ ਲੱਗਦਾ ਕਾਂਗਰਸ ਪਾਰਟੀ 'ਚ ਜੇ ਮੁੱਖ ਮੰਤਰੀ ਬਣਨਾ, 500 ਕਰੋੜ ਰੁਪਇਆ। ਉਹ ਲੋਕੋ ਸੋਚ ਲਓ, ਜਿਹੜਾ 500 ਕਰੋੜ ਦੇ ਕੇ ਮੁੱਖ ਮੰਤਰੀ ਬਣੂਗਾ, ਉਹ ਪੰਜਾਬ ਦਾ ਕੀ ਸਵਾਰੂਗਾ? ਉਹਨੇ ਤੇ ਆਪਣਾ ਘਰ ਮਸਾਂ 500 ਕਰੋੜ 5 ਸਾਲ 'ਚ ਆਪਣਾ ਪੂਰਾ ਕਰਨਾ।
ਤੇ ਜਿਹੜਾ ਐਮਐਲਏ ਖਲੋਂਦਾ ਵਾ, ਉਹ ਵੀ ਉਹਨੇ ਦੱਸਤਾ ਕਿੱਦਾਂ ਖਲੋਂਦਾ ਆ। ਤਰਨ ਤਾਰਨ ਦੀ ਉਦਾਹਰਨ ਵੇਖ ਲਓ। ਤਰਨ ਤਾਰਨ ਦੀ ਇਲੈਕਸ਼ਨ ਹੋਈ ਆ, ਬੀਬੀ ਨੇ ਆਖਿਆ ਕਿ 5 ਕਰੋੜ ਰੁਪਇਆ ਪ੍ਰਤਾਪ ਨੇ ਲਿਆ ਤੇ 5 ਕਰੋੜ ਰੁਪਇਆ ਰਾਜੇ ਵੜਿੰਗ ਨੇ ਲਿਆ। 10 ਕਰੋੜ ਦੀ ਟਿਕਟ ਵੇਚੀ ਇਹਨਾਂ ਐਮਐਲਏ ਦੀ। ਤੇ ਬਾਅਦ 'ਚ ਫਿਰ ਹੋਇਆ ਕੀ ਉੱਥੇ? ਜੇ ਲੀਡਰ ਵਿਕਾਊ ਹੋਣ ਤੇ ਫਿਰ ਲੋਕ ਵੀ ਸਮਝਦੇ ਆ। ਲੋਕਾਂ ਜ਼ਮਾਨਤ ਜ਼ਬਤ ਕਰਾਈ ਉੱਥੇ। ਚੌਥੇ ਨੰਬਰ ਤੇ congress ਆਈ ਆ। ਜਿਹੜੇ ਸੁਪਨੇ ਲੈਂਦੇ ਸੀ ਸੀਐਮ ਬਣਦੇ, ਸਰਕਾਰਾਂ ਬਣਾਉਂਦੇ, ਚੌਥੇ ਨੰਬਰ ਤੇ congress ਆਈ ਆ। ਤੇ ਇਹਦਾ ਭਰਾ ਇੱਥੋਂ ਐਮਐਲਏ ਰਿਹਾ, ਉਹਨੇ ਸਰਪੰਚੀਆਂ ਦਾ ਕਿੱਦਾਂ ਖੁੱਲ੍ਹਾ ਬੋਲੀ ਲਾ ਕੇ ਵੇਚੀਆਂ, ਕਿਸੇ ਨੂੰ ਕੋਈ ਸ਼ੱਕ ਆ? ਚੇਅਰਮੈਨੀਆਂ ਦੇ ਕਿੱਦਾਂ ਇੱਥੇ ਵਿਕੀਆਂ, ਬੋਲੀਆਂ ਲੱਗ ਲੱਗ ਕੇ ਚੇਅਰਮੈਨੀਆਂ ਵੇਚੀਆਂ ਗਈਆਂ। ਹਰ ਕੰਮ ਦੇ ਪੈਸੇ ਉਗਰਾਹੁੰਦਾ ਰਿਹਾ ਤੇ 5 ਸਾਲ ਇੱਥੋਂ ਪੈਸੇ ਇਕੱਠੇ ਕਰਕੇ, ਜਦੋਂ ਪਤਾ ਸੀ ਕਿ ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ, ਵਿਰੋਧਤਾ ਇੰਨੀ ਸੀ, ਤੇ ਆਪ ਪਾਰਟੀ ਬਦਲ ਕੇ ਜਾ ਇਲੈਕਸ਼ਨ ਬਟਾਲਿਓਂ ਲੜੀ ਤੇ ਉਹਦੀ ਵੀ ਲੋਕਾਂ ਉੱਥੇ ਜ਼ਮਾਨਤ ਜ਼ਬਤ ਕਰਾਤੀ। ਸੋ ਕਹਿਣ ਦਾ ਭਾਵ ਆ ਕਿ ਰਾਜਨੀਤੀ ਹੁੰਦੀ ਹੈ ਕਿਰਦਾਰਾਂ ਦੇ ਨਾਲ। ਹੁਣ ਲੋਕਾਂ ਨੂੰ ਸਾਰੀ ਸਮਝ ਆ ਗਈ ਆ। ਤੇ ਇਹ ਪ੍ਰਤਾਪ ਸਿੰਘ ਬਾਜਵਾ ਜਿਹੜਾ ਸਾਡੇ ਵਰਕਰਾਂ ਨੂੰ ਕਹਿੰਦਾ ਇਹਨਾਂ ਇੱਕ ਦਿਨ ਨਹੀਂ ਝੱਲਣਾ, ਮੈਂ ਇਹਦਾ ਤੁਹਾਨੂੰ ਦੱਸ ਦਿੰਦਾ ਆ। ਪਿੱਛੇ ਇਹਨੇ ਬਿਆਨ ਦੇਤਾ ਕਿ 32 ਬੰਬ ਪੰਜਾਬ 'ਚ ਆ ਗਏ ਆ। ਕਿੰਨਾ ਗੈਰ ਜ਼ਿੰਮੇਵਾਰਾਨਾ ਬਿਆਨ ਦਿੱਤਾ ਤੂੰ। ਇਹੋ ਜਿਹੀ ਗੱਲ ਬਿਆਨ ਦੇਣ ਵਾਲੀ ਨਹੀਂ ਹੁੰਦੀ, ਸੀਕ੍ਰੇਸੀ ਵਾਲੀ ਹੁੰਦੀ ਆ, ਪੁਲਿਸ ਨੂੰ ਤੂੰ ਦੱਸਦਾ। ਚਲੋ ਇੱਥੇ ਪਰਚਾ ਹੋ ਗਿਆ, ਇਹਨੂੰ ਥਾਣੇ ਸੱਦ ਲਿਆ। ਇੱਕ ਪੁਲਿਸ ਅਫਸਰ ਨੇ ਮੈਨੂੰ ਦੱਸਿਆ, ਕਹਿੰਦੇ ਅਸੀਂ ਗਿਣਦੇ ਹਾਂ ਕਿ ਬਾਜਵਾ ਬੜਾ ਤੁਹਾਡਾ ਲੀਡਰ ਆ, ਬੜਾ ਵੱਡੇ ਵੱਡੇ ਬਿਆਨ ਦਿੰਦਾ ਵਾ, ਵੇਖਨੇ ਕੀ ਗੱਲ ਕਰਦਾ ਥਾਣੇ 'ਚ ਆਉਣ ਲੱਗਿਆ। ਇਹ ਥਾਣੇ 'ਚ ਜਦੋਂ ਗਿਆ ਤੇ ਜਾ ਕੇ ਕੁਰਸੀ ਤੇ ਬੈਠਾ ਤੇ ਲੱਤਾਂ ਬਾਹਾਂ ਇਹਦੀਆਂ ਕੰਬਣ ਲੱਗ ਪਈਆਂ। ਕਹਿੰਦਾ ਵੀ ਮੈਨੂੰ ਡਾਕਟਰ ਦਿਓ। 10 ਮਿੰਟ ਨਹੀਂ ਝੱਲੇ ਥਾਣੇ 'ਚ। ਕਹਿੰਦਾ ਡਾਕਟਰ ਬੁਲਾਓ, ਮੇਰੇ ਦਿਲ ਨੂੰ ਕੁਛ ਹੋਣ ਡਿਆ ਜੇ। ਕਹਿੰਦਾ 15 ਮਿੰਟਾਂ 'ਚ ਤਿੰਨ ਗਲਾਸ ਪਾਣੀ ਦੇ ਮੰਗਾ ਕੇ ਸਾਡੇ ਕੋਲ ਪੀ ਗਿਆ। ਤੇ ਬਾਅਦ 'ਚ ਕਹਿੰਦਾ ਯਾਰ ਮੇਰੀ ਮੁੱਖ ਮੰਤਰੀ ਨਾਲ ਗੱਲ ਕਰਾ ਦਿਓ, ਮੈਂ ਮਾਫੀ ਮੰਗ ਲੈਣਾ ਜੇ, ਮੇਰੀ ਖਲਾਸੀ ਕਰਾਓ। 15 ਮਿੰਟ ਨਹੀਂ ਥਾਣੇ 'ਚ ਬਹਿ ਸਕਿਆ, ਫੋਨ ਤੇ ਮਾਨ ਸਾਹਿਬ ਕੋਲ ਮਾਫੀ ਮੰਗ ਲਈ। ਤੇ ਫਿਰ ਜਿਹੜਾ ਮਾਫੀ ਮੰਗ ਲੇ ਤੇ ਸਾਡੇ ਤੇ ਕੀ ਕਹਿੰਦੇ ਆ, ਜਿਹੜਾ ਦੁਸ਼ਮਣ ਵੀ ਮਾਫੀ ਮੰਗ ਲੇ ਉਹਨੂੰ ਮਾਫ ਕਰ ਦਈਦਾ। ਇਹਦੀਆਂ ਗਿੱਦੜ ਭਭਕੀਆਂ ਤੋਂ ਡਰਨ ਦੀ ਕੋਈ ਲੋੜ ਨਹੀਂ। ਜਗਰੂਪ ਸਿੰਘ ਸੇਖਵਾਂ ਚਟਾਨ ਵਾਂਗ ਆਪਣੇ ਵਰਕਰਾਂ ਦੇ ਨਾਲ ਖਲੋਤਾ, ਕਿਤੇ ਪਿੱਛੇ ਨਹੀਂ ਹਟਾਂਗੇ, ਤੁਹਾਡੇ ਨਾਲ ਚੱਲਾਂਗੇ।